ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਭਗਤਾ ਭਾਈ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਧੰਨਵਾਦ ਤੁਹਾਡਾ ਘਰੇ ਆਇਆਂ ਦਾ। ਹਾਂਜੀ ਹਾਂਜੀ,
ਮਿਹਰਬਾਨੀ ਬਾਈ ਜੀ। ਤੇ ਵੀਰ ਜੀ ਆਪਣਾ ਨਾਮ ਕੀ ਹੈ ਜੀ?
ਆਪਣਾ ਜਮੇਰ ਸਿੰਘ ਨਾਂ ਜੀ, ਭੂਤਾਂ ਵਾਲੇ ਖੂਹ ਕੋਲੇ ਆਪਣਾ ਘਰ ਹੈ ਜੀ।
ਠੀਕ ਹੋ ਜੀ। ਅੱਛਾ, ਬਾਈ ਦਾ ਐਡਰੈਸ ਹੈਗਾ ਬਾਈ ਭੂਤਾਂ ਵਾਲੇ ਖੂਹ ਕੋਲ ਬਾਈ ਦਾ ਘਰ ਆ।
ਹਾਂਜੀ,
ਤੇ ਜੇ ਕਿਸੇ ਭਰਾ ਨੇ ਆਉਣਾ ਹੋਵੇ, ਨਾ ਪਤਾ ਲੱਗੇ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੇ ਬਾਈ ਤੋਂ ਤੁਸੀਂ ਫੋਨ ਲਾ ਕੇ ਘਰੇ ਆ ਸਕਦੇ ਹੋ। ਤੇ ਬਾਈ ਜੀ ਆਪਣਾ ਵਪਾਰ ਲੈਣ ਦਾ ਕੰਮ ਆ ਕਿ ਘਰੇਲੂ ਪਸ਼ੂ?
ਨਹੀਂ ਜੀ, ਆਪਣੇ ਘਰੇਲੂ ਹੀ ਪਸ਼ੂ ਆ, ਘਰੇ ਹੀ ਰੱਖੇ ਵੇ, ਇਹਦਾ ਨਾਂ ਕੀ ਹੈ।
ਠੀਕ ਹੋ ਜੀ।
ਹਾਂਜੀ ਹਾਂਜੀ,
ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲ ਜੀ ਇੱਕ ਮੈਂਸ ਵੇਚਤੀ, ਝੋਟੀ ਦਾ ਨਾਂ ਕੀ ਸੂਣ ਵਾਲੀ ਸੀ, ਇਹ ਹੁਣ ਤੀਜੇ ਸੂਏ ਆਪਣੀ ਸੂਣ ਵਾਲੀ ਹੈ ਮੈਂਸ।
ਹਾਂਜੀ, ਠੀਕ ਹੋ ਜੀ।
ਹਾਂਜੀ,
ਇਹ ਵੀਰੇ ਤੀਜੇ ਸੂਏ ਮੱਝ ਸੂਣ ਵਾਲੀ ਆ। ਤੁਸੀਂ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਜੀ ਹਜੇ ਲੈ ਜੂ 5-4 ਦਿਨ।
5-4 ਦਿਨਾਂ ਦੀ ਕੱਚੀ ਹੈ ਵੀਰੇ।
ਹਾਂਜੀ ਹਾਂਜੀ,
ਮੂੰਹ ਮੱਥੇ ਹੀ ਦੇਖ ਸਕਦੇ ਹੋ, ਚੰਗੀ ਹੈ, ਚੰਗੀ ਬਾਡੀ ਬਣਤਰ ਦੀ ਆ। ਮਾੜਾ ਤੋਰਾ ਵਿਖਾ ਦਿਓ ਜੀ। ਵੇਖ ਸਕਦੇ ਹੋ ਵੀਰੇ, ਪਿੱਠ ਪੁੜੇ ਦੀ ਚੰਗੀ ਆ। ਹਵਾਨਾ ਦੇਖ ਸਕਦੇ ਹੋ ਬਾਈ ਜੀ, ਮੁੱਠੀ ਵਾਲਾ ਥਣ ਆ। ਬਹੁਤ ਚੰਗੀ ਮੱਝ ਆ ਵੀਰੇ, ਦੁੱਧ ਵਾਲੀ ਮੱਝ ਆ। ਤੋਰਾ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ ਬਾਈ ਜੀ ਤੁਸੀਂ। ਕਈ ਵਾਰੀ ਸਾਥੋਂ ਬਈ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਆ ਸਕਦੇ ਹੋ। ਥਣ ਵੇਖ ਸਕਦੇ ਹੋ, ਚੰਗਾ ਥਣ ਆ ਬਾਈ, ਬਾਡੀ ਬਣਤਰ ਦੀ ਚੰਗੀ ਆ। ਤੀਜਾ ਸੂਆ ਸੂਣਾ ਵੀਰੇ, 10 ਦਿਨਾਂ ਦੀ ਕੱਚੀ ਆ ਹਜੇ। ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜਾ ਵੀ ਵਧੀਆ ਵੀਰੇ, ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ, ਸ਼ਾਨਦਾਰ ਆ। ਤੇ ਬਾਈ ਜੀ ਕੀ ਰਿਕਾਰਡ ਰਿਹਾ ਜੀ ਸੱਜਰ ਦਾ ਦੁੱਧ ਆ ਜਿਹੜਾ?
ਇਹਦਾ ਸੱਜਰ ਦਾ ਬਈ 14 ਲੀਟਰ ਦੁੱਧ ਹੈਗਾ ਜੀ।
ਅੱਛਾ ਜੀ, 14 ਲੀਟਰ ਆਪਾਂ ਦੁੱਧ ਚੋਇਆ ਆਪਣੇ ਘਰੇ।
ਹਾਂਜੀ ਹਾਂਜੀ, ਚੋਇਆ ਜੀ। ਇਹ ਤੇ ਇਹ ਜੀ ਮੰਨ ਕੇ ਚੱਲੋ 2 ਮਹੀਨਿਆਂ ਪਿੱਛੋਂ ਇਹ ਨਵੇਂ ਦੁੱਧ ਲੱਗ ਜਾਂਦੀ ਹੈ।
ਠੀਕ ਹੋ ਜੀ, ਠੀਕ ਹੋ ਜੀ,
ਵੈਸੇ ਜੀ ਅਸੀਂ 6 ਮਹੀਨੇ ਦੇ ਭੰਦ ਨੇ ਹੁੰਨੇ।
ਠੀਕ ਹੋ ਜੀ,
ਤੇ ਪਹਿਲੇ ਸੂਏ ਦੀ ਆਹ ਝੋਟੀ ਹੈ ਇਹਦੀ, ਇਹ ਵੀ ਸੂਣ ਵਾਲੀ ਹੈ, ਠੀਕ ਹੈ।
ਠੀਕ ਹੋ ਜੀ, ਠੀਕ ਹੋ ਜੀ।
ਤੇ ਆਹ ਕੱਟੀ ਹੈ ਜੀ ਦੂਜੇ ਦੀ, ਤੀਜੇ ਸੂਏ ਸੂਣਾ ਜੀ ਇਹਨੇ।
ਆਹ ਦੂਜੇ ਸੂਏ ਦੀ ਆਹ ਠੀਕ ਹੋ ਜੀ,
ਪਤਾ ਕੀ ਚੱਕਰ ਆ, ਤਾਂ ਐ ਲੱਗਦੀ ਅਸੀਂ 5-6 ਮਹੀਨੇ ਦੇ ਭੰਦ ਨੇ ਹੁੰਦੇ।
ਠੀਕ ਹੋ ਜੀ। ਤੇ ਕਿੰਨਾ ਟਾਈਮ ਦੁੱਧ ਦੇ ਦਿੰਦੀ ਹੈ ਜੀ ਇਹ?
ਦੁੱਧ 8 ਮਹੀਨੇ ਦਿੰਦੀ ਹੈ ਜੀ ਇਹ।
8 ਮਹੀਨੇ ਦੇ ਦਿੰਦੀ ਹੈ ਖੁੱਲ੍ਹਾ ਦੁੱਧ।
ਹਾਂਜੀ ਹਾਂਜੀ, ਘਰ ਦੇ ਪਸ਼ੂ ਆਪਾਂ ਕਿਹੜਾ ਕੋਈ ਵਪਾਰ ਲੈਣ ਕਰਦੇ ਜੀ, ਇੱਕ ਅੱਗੇ ਝੋਟੀ ਵੇਚਤੀ ਜੀ।
ਠੀਕ ਹੋ ਜੀ। ਠੀਕ ਹੋ, ਦੇਖ ਸਕਦੇ ਹੋ ਵੀਰੇ, ਬਹੁਤ ਚੰਗੀ ਮੱਝ ਆ ਵੀਰੇ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ ਜੀ?
ਮੁੱਲ ਕੀ ਕਰਦੇ ਜੀ ਆਪਾਂ?
ਇਹਦਾ ਜੀ ਲੱਖ ਰੁਪਈਆ ਮੰਗਦੇ ਆ ਜੀ।
ਮੁੱਲ ਲੱਖ ਰੁਪਈਆ ਕਰਦੇ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ ਹਾਂਜੀ, ਮਾਨ ਤਾਨ ਕਰ ਦਿਆਂਗੇ ਜੀ ਖੁਸ਼ ਹੋ ਕੇ।
ਠੀਕ ਹੋ ਜੀ। ਬਾਈ ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਨਤਾਨ ਪੂਰਾ ਕੀਤਾ ਜਾਊਗਾ। ਤੇ ਜਿਹੜਾ ਬਾਈ ਜੀ ਫੋਨ ਨੰਬਰ ਤੁਹਾਨੂੰ ਯਾਦ ਆ ਕਿ ਆਪਾਂ ਉੱਦਾਂ ਲਿਖਿਆ ਤੇ?
ਹਾਂਜੀ, ਫੋਨ ਨੰਬਰ ਦੂਜਾ ਦੇ ਦਿਆਂਗੇ ਜੀ, 94 ਸੀ 40 72 486, ਇਹ ਵੀ ਮੇਰਾ ਨੰਬਰ ਹੈਗਾ ਜੀ ਚੱਲਦਾ। ਵੈਸੇ ਉਹ ਕਈ ਵਾਰੀ ਚੱਲਦਾ ਨਹੀਂ, ਖਰਾਬ ਹੋ ਜਾਂਦਾ ਜੀ ਇਹ ਨੰਬਰ।
ਠੀਕ ਹੋ ਜੀ, ਠੀਕ ਹੋ ਜੀ। ਜੋ ਵੈਸੇ ਮੈਂ ਸਕਰੀਨ 'ਤੇ ਵੀਰੇ ਨੰਬਰ ਲਾ ਦੂੰਗਾ, ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਭਰਾ ਨੂੰ ਇਹ ਮੱਝ ਚੰਗੀ ਲੱਗੇ।
ਦੂਜਾ ਨੰਬਰ ਦੇ ਦਿਆਂਗੇ।
ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।